ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਪਰ ਬੈਂਕ ਵਾਲੇ ਘਰ ਦੇ ਵਿੱਚ ਆਏ ਨੇ ਕਿ ਲੋਨ ਪੂਰਾ ਨਹੀਂ ਹੈ ਤੇ ਘਰ ਨੂੰ ਜਿਹੜਾ ਸੀਜ਼ ਕੀਤਾ ਜਾਏਗਾ। ਪਰ ਪਰਿਵਾਰ ਵੱਲੋਂ ਇਹ ਅੱਗੇ ਗੱਲ ਰੱਖੀ ਗਈ ਹੈ ਕਿ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਅਖੰਡ ਪਾਠ ਸਾਹਿਬ ਦਾ ਅੰਦਰ ਪਾਠ ਚੱਲ ਰਿਹਾ ਹੈ ਤੇ ਉਸ ਨੂੰ 2 ਦਿਨ ਦਾ ਸਮਾਂ ਲੱਗੇਗਾ ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਆਪਣੀ ਕਾਰਵਾਈ ਕਰ ਲੈਣਾ। ਪਰ ਪ੍ਰਸ਼ਾਸਨ ਵੀ ਅੰਦਰ ਮੌਜੂਦ ਹੈ ਜਾਂ ਗੱਲ ਕਰ ਲਈਏ ਬੈਂਕ ਅਧਿਕਾਰੀ ਵੀ ਅੰਦਰ ਮੌਜੂਦ ਹੈ, ਪਰ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਸੋ
ਫੋਰਸਫੁਲੀ ਕਰੀ ਜਾ ਰਹੇ ਨੇ ਸਾਰਾ ਕੁਝ ਆਪਣੀ ਮਰਜ਼ੀ ਦੇ ਨਾਲ। ਅਸੀਂ ਇਹਨਾਂ ਨਾਲ ਸੈਟਲ ਕਰਨ ਨੂੰ ਤਿਆਰ ਹਾਂ, ਇਹ ਕੁਝ ਨਹੀਂ ਸੁਣਦੇ ਪਏ। This is so wrong, sir, against law. Sir, ਪਾਠ ਚੱਲਦਾ ਪਿਆ, ਪਾਠ ਦਾ।
ਸਰ, ਅਸੀਂ ਬਾਹਰ ਆ ਜਾਈਏ ਜੀ ਥੋੜਾ ਜਿਹਾ।
ਸੈਟਲਮੈਂਟ ਦੀ ਚਿੱਠੀ ਵੀ ਆ ਗਈ, ਮੇਲ ਵੀ ਪਹੁੰਚ ਗਈ, ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਘਰ ਆ ਜਾ ਕੇ ਤਾਂ ਬਾਬਾ ਜੀ ਦੀ ਹਾਜ਼ਰੀ ਨੂੰ ਵੀ ਇਹਨਾਂ ਨੇ ਬਹੁਤ ਉਹਨੇ ਮਰਿਆਦਾ ਦਾ ਗਲਤ ਉਪਯੋਗ ਕੀਤਾ ਵਾ ਇਹਨਾਂ ਨੇ। ਮੇਰੇ ਕੋਲ ਲਫ਼ਜ਼ ਨਹੀਂ, ਕਿਉਂਕਿ ਮੇਰੇ ਕੋਲ ਤੇ ਬੋਲਿਆ ਵੀ ਨਹੀਂ ਜਾ ਰਿਹਾ। ਮੈਂ ਹੈਰਾਨ ਹਾਂ ਕਿ ਬਾਬਾ ਜੀ ਦੇ ਅੰਗ ਸੰਗ ਬਾਬਾ ਜੀ ਹੁੰਦੇ, ਉਹਨਾਂ ਲਈ ਇਹ ਚੀਜ਼ ਬਹੁਤ ਬਹੁਤ ਵੱਡੀ, ਬਹੁਤ ਵੱਡੀ ਬਾਬਾ ਜੀ ਦੀ ਮਰਿਆਦਾ ਦਾ ਅਪਮਾਨ ਹੈ।
ਅਸੀਂ ਸਰਫੇਸੀ ਐਕਟ ਦੇ ਅਧੀਨ ਆਏ ਹਾਂ, ਕੋਰਟ ਦੇ ਆਰਡਰਸ ਨਾਲ ਆਏ ਹਾਂ ਜੀ। ਸਾਡੇ ਵੱਲੋਂ ਅਸੀਂ ਬੈਂਕਰਸ ਹਾਂ, ਸਾਡੇ ਵੱਲੋਂ ਗੈਰ ਕਾਨੂੰਨੀ ਕੁਝ ਵੀ ਨਹੀਂ ਹੁੰਦਾ। ਅਸੀਂ ਮਹਾਰਾਜ ਪ੍ਰਕਾਸ਼ ਉਸੇ ਤਰ੍ਹਾਂ ਰਹਿਣ ਦਿੱਤਾ, ਅਸੀਂ ਆਪਣੇ ਗਾਰਡ ਬਿਠਾ ਕੇ ਜਾ ਰਹੇ ਹਾਂ, ਉੱਪਰੋਂ ਅਸੀਂ ਸੀਲ ਕੀਤਾ, ਠੀਕ ਹੈ। ਅਸੀਂ ਉਹ ਰੂਮ ਸੀਲ ਕੀਤੇ ਜਿਹੜੇ ਇਹਨਾਂ ਦੇ ਯੂਜ਼ 'ਚ ਨਹੀਂ ਹੈਗੇ। ਅਸੀਂ ਪਾਠੀ ਸਿੰਘ ਲਈ ਵੀ ਰੂਮ ਛੱਡ ਕੇ ਗਏ ਹਾਂ, ਅਸੀਂ ਕਿਚਨ ਵੀ ਓਪਨ ਛੱਡ ਕੇ ਗਏ ਹਾਂ, ਵਾਸ਼ਰੂਮ ਵੀ ਓਪਨ ਛੱਡ ਕੇ ਗਏ ਹਾਂ। ਅਗਰ ਇਸ ਤੋਂ ਬਾਅਦ ਇਹ ਕੋਈ ਬ੍ਰੇਕਿੰਗ ਕਰਦੇ ਨੇ, that is against the law, ਫਿਰ ਇਹਨਾਂ ਦੇ ਉੱਪਰ ਹੋਏਗੀ ਕਾਰਵਾਈ।
ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਮਰਿਆਦਾ ਦੇ ਅਗੇਂਸਟ ਤਾਂ ਨਹੀਂ?
ਜੀ, ਇਹ ਸਗੋਂ ਮਹਾਰਾਜ ਦੇ ਲਾਗੇ ਗੱਲਾਂ ਕਰਦੇ ਰਹੇ ਨੇ, ਉੱਚੀ ਉੱਚੀ ਬੋਲਦੇ ਰਹੇ ਨੇ। ਅਸੀਂ ਚੁੱਪਚਾਪ ਆਪਣਾ ਸੀਲ ਕੀਤਾ ਉੱਪਰਲਾ ਪੋਰਸ਼ਨ। ਅਸੀਂ ਥੱਲਿਓਂ ਕੋਈ ਇੱਕ ਸਵਾਏ ਇੱਕ ਰੂਮ ਦੇ ਸੀਲ ਕੀਤਾ, ਉਹ ਵੀ ਆਫਿਸ ਸੀਗਾ, ਠੀਕ ਹੈ, ਬਾਕੀ ਰੂਮ ਓਪਨ ਨੇ। ਤਹਿਸੀਲਦਾਰ ਸਾਹਿਬ ਨੇ ਆਪ ਕਿਹਾ ਸੀਗਾ ਕਿ ਅਸੀਂ ਉਹ ਰੂਮ ਸੀਲ ਨਹੀਂ ਕਰਨੇ ਜਿੱਥੇ ਪਾਠੀ ਸਿੰਘ ਆਰਾਮ ਕਰਨਗੇ। 16/4 ਦੇ ਚਸਪੇ ਵਿੱਚ ਵੀ ਅਸੀਂ ਕਿਹਾ ਸੀਗਾ ਕਿ ਅਸੀਂ ਆ ਰਹੇ ਹਾਂ 16/4 ਨੂੰ ਕਬਜ਼ਾ ਲੈਣ ਲਈ, ਠੀਕ ਹੈ, ਉਹ ਡੈਫਰ ਹੋ ਗਿਆ ਕਿਸੇ ਰੀਜ਼ਨ ਕਰਕੇ। ਉਸ ਤੋਂ ਬਾਅਦ ਜੋ ਰੀਸੈਂਟ ਚਸਪਾ ਹੈਗਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਅਸੀਂ ਐਸਜੀਪੀਸੀ ਨੂੰ ਇਹਦਾ ਆਲਰੇਡੀ ਇੰਟੀਮੇਸ਼ਨ ਦਿੱਤਾ ਸੀਗਾ, ਪਰ ਅਸੀਂ ਅੱਜ ਉਹਨਾਂ ਨੂੰ ਫਿਰ ਇੱਕ ਲੈਟਰ ਲਿਖਾਂਗੇ, ਈਵਨ ਜੋ ਰਿਗਾਰਡਿੰਗ ਲਾਗੇ ਗੁਰਦੁਆਰਾ ਸਾਹਿਬ ਨੇ, ਕਿ ਇਹ ਮਹਾਰਾਜ ਦੀ ਆੜ ਦੇ ਵਿੱਚ ਸਾਡਾ ਜਿਹੜਾ ਫਾਈਨੈਂਸ਼ੀਅਲ ਫਰਾਡ ਕਰਕੇ ਬੈਠੇ ਹੋਏ ਨੇ। ਇਹਦੇ ਵਿੱਚ ਪਬਲਿਕ ਮਨੀ ਇਨਵੋਲਵਡ ਹੈ, ਸਰਕਾਰੀ ਬੈਂਕ ਹੈ, ਠੀਕ ਹੈ ਜੀ। ਇਹ ਪੈਸਾ ਕੋਈ ਵੀ ਨਹੀਂ ਦੇ ਰਹੇ। ਸਟਾਰਟਿੰਗ ਤੋਂ ਇਨੀਸ਼ੀਅਲੀ ਵਿਲਫੁਲ ਡਿਫਾਲਟਰ ਸੀਗਾ ਬੰਦਾ। ਇਹ ਕੋਰਟ ਵੱਲੋਂ ਵੀ, ਡੀਆਰਟੀ ਵੱਲੋਂ ਵੀ ਫਰਾਡ ਡਿਕਲੇਅਰ ਹੋ ਚੁੱਕਾ ਹੈ। ਈਵਨ ਇਹ ਬੰਦੇ ਨੇ ਕੋਈ ਇੱਕ ਐਸਾ ਐਸਪੈਕਟ ਨਹੀਂ ਛੱਡਿਆ ਜਿਹਦੇ ਵਿੱਚ ਇਹ ਸਾਨੂੰ ਪ੍ਰੋਲੋਂਗਲੀ ਸਾਨੂੰ ਨਾ ਰੋਕ ਸਕੇ। ਅੱਜ ਵੀ ਇਹਨੂੰ ਪਤਾ ਸੀ ਕਿ 2 ਤਰੀਕ ਨੂੰ ਅਸੀਂ ਆ ਰਹੇ ਹਾਂ, ਅਸੀਂ ਚਸਪੇ ਦੇ ਉੱਪਰ ਟਾਈਮ ਵੀ ਦਿੱਤਾ ਹੁੰਦਾ।
ਸਤਿ ਸ਼੍ਰੀ ਅਕਾਲ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਦੋਸਤੋ, ਗੁਰੂ ਨਗਰੀ amritsar ਵਿਖੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਪਰ ਬੈਂਕ ਵਾਲੇ ਘਰ ਦੇ ਵਿੱਚ ਆਏ ਨੇ ਕਿ ਲੋਨ ਪੂਰਾ ਨਹੀਂ ਹੈ ਤੇ ਘਰ ਨੂੰ ਜਿਹੜਾ ਸੀਜ਼ ਕੀਤਾ ਜਾਏਗਾ। ਪਰ ਪਰਿਵਾਰ ਵੱਲੋਂ ਇਹ ਅੱਗੇ ਗੱਲ ਰੱਖੀ ਗਈ ਹੈ ਕਿ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਅਖੰਡ ਪਾਠ ਸਾਹਿਬ ਦਾ ਅੰਦਰ ਪਾਠ ਚੱਲ ਰਿਹਾ ਹੈ ਤੇ ਉਸ ਨੂੰ 2 ਦਿਨ ਦਾ ਸਮਾਂ ਲੱਗੇਗਾ ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਆਪਣੀ ਕਾਰਵਾਈ ਕਰ ਲੈਣਾ। ਪਰ ਪ੍ਰਸ਼ਾਸਨ ਵੀ ਅੰਦਰ ਮੌਜੂਦ ਹੈ ਜਾਂ ਗੱਲ ਕਰ ਲਈਏ ਬੈਂਕ ਅਧਿਕਾਰੀ ਵੀ ਅੰਦਰ ਮੌਜੂਦ ਹੈ, ਪਰ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਸੋ ਇੱਕ ਵਾਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ ਹੈ। ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ ਕਿ ਆਖਰਕਾਰ ਕਿਸ ਤਰੀਕੇ ਕਾਰਵਾਈ ਚੱਲ ਰਹੀ ਹੈ, ਕਿਉਂਕਿ ਅੰਦਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ, ਉੱਥੇ ਹੀ ਨਾਲ ਉਹਨਾਂ ਵੱਲੋਂ ਇਹ ਗੱਲ ਰੱਖੀ ਗਈ ਹੈ ਕਿ ਸਾਨੂੰ 1-2 ਦਿਨ ਦਾ ਸਮਾਂ ਦਿੱਤਾ ਜਾਵੇ ਤਾਂ ਜੋ ਉਸ ਤੋਂ ਬਾਅਦ ਜਿਹੜੀ ਤੁਸੀਂ ਆਪਣੀ ਕਾਰਵਾਈ ਕਰ ਸਕੋ। ਸੋ ਇੱਕ ਵਾਰ ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਤੇ ਘਰ ਦੇ ਜੋ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਤਾਂ ਪਹਿਲਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿਹੜਾ ਅੰਦਰ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਅਤੇ ਜਿਸ ਤਰੀਕੇ ਬੈਂਕ ਕਰਮਚਾਰੀ ਵੀ ਇੱਥੇ ਪਹੁੰਚੇ ਹੋਏ ਨੇ ਤੇ ਜੇ ਗੱਲ ਕਰੀਏ ਤਾਂ ਪਰਿਵਾਰਕ ਵੀ ਮੈਂਬਰ ਇੱਥੇ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿਸ ਤਰੀਕੇ ਮਹਿਸੂਸ ਕਰ ਰਹੇ ਨੇ, ਕਿਉਂਕਿ ਆਖਿਰਕਾਰ ਵੱਡਾ ਮਸਲਾ ਬਣਿਆ ਹੋਇਆ ਕਿ ਜਦ ਬੈਂਕ ਇੱਥੇ ਕਾਰਵਾਈ ਕਰਨ ਲਈ ਆਇਆ ਹੋਇਆ, ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਿਸੇ ਵੀ ਪ੍ਰਕਾਰ ਦੀ ਉਹਨਾਂ ਨਾਲ ਜਿਹੜੀ ਹੈ ਸਾਂਝ ਰੱਖ ਕੇ ਉਹਨਾਂ ਨਾਲ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲਬਾਤ ਹੋਈ ਹੈ, ਬੈਂਕ ਅਧਿਕਾਰੀ ਆਏ ਹੈ?
ਵੀਰ ਜੀ, ਅਸੀਂ ਬੈਂਕ ਨਾਲ ਸਾਡਾ ਹੁਣ OTGS ਔਖਾ ਕਰਨ ਲੱਗੇ ਸੀ, ਉਹਨਾਂ ਨਾਲ ਸਾਡਾ ਚੱਲ ਰਿਹਾ ਸੀ ਸੰਬੰਧ ਨਾਲ। ਉਹਨਾਂ ਨੇ ਸਾਨੂੰ ਚਿੱਠੀ ਪਾਈ, ਇਹਨਾਂ ਨੇ ਸਾਡੇ ਨਾਲ ਸਾਨੂੰ ਉਹ ਲਾ ਲਾ ਕੇ, ਚਸਬੇ ਲਾ ਕੇ ਸਾਨੂੰ ਇੰਨਾ ਕਨਫਿਊਜ਼ ਕਰਤਾ ਕਿ ਅਸੀਂ ਬੈਂਕ ਨਾਲ ਸਾਡੀ ਉਹਨਾਂ ਨਾਲ ਸੈਟਲਮੈਂਟ ਦੀ ਚਿੱਠੀ ਵੀ ਆ ਗਈ, ਮੇਲ ਵੀ ਪਹੁੰਚ ਗਈ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਘਰ ਆ ਜਾ ਕੇ ਤਾਂ ਬਾਬਾ ਜੀ ਦੀ ਹਾਜ਼ਰੀ ਨੂੰ ਵੀ ਇਹਨਾਂ ਨੇ ਬਹੁਤ ਉਹਨੇ ਮਰਿਆਦਾ ਦਾ ਗਲਤ ਉਪਯੋਗ ਕੀਤਾ ਵਾ ਇਹਨਾਂ ਨੇ। ਮੇਰੇ ਕੋਲ ਲਫ਼ਜ਼ ਨਹੀਂ, ਕਿਉਂਕਿ ਮੇਰੇ ਕੋਲ ਤੇ ਬੋਲਿਆ ਵੀ ਨਹੀਂ ਜਾ ਰਿਹਾ। ਮੇਰੇ ਹੈਰਾਨ ਆ ਕਿ ਬਾਬਾ ਜੀ ਦੇ ਅੰਗ ਸੰਗ ਬਾਬਾ ਜੀ ਹੁੰਦੇ, ਉਹਨਾਂ ਲਈ ਇਹ ਚੀਜ਼ ਬਹੁਤ ਬਹੁਤ ਵੱਡੀ, ਬਹੁਤ ਵੱਡੀ ਬਾਬਾ ਜੀ ਦੀ ਮਰਿਆਦਾ ਦਾ ਅਪਮਾਨ ਹੈ। ਜਦ ਕਿ ਇਹ ਬਾਬਾ ਜੀ ਦੇ ਹੁੰਦੇ, ਬਾਬਾ ਜੀ ਦੀ ਹਾਜ਼ਰੀ 'ਚ ਅਸੀਂ ਬੈਂਕ ਨੂੰ ਪੈਸਾ ਦੇਣਾ ਹੈ, ਅਸੀਂ ਦੇ ਰਹੇ, ਸਾਡੀ ਚਿੱਠੀਆਂ ਚੱਲ ਰਹੀਆਂ ਨੇ। ਉਹਨਾਂ ਨੇ ਸਾਨੂੰ ਚੰਡੀਗੜ੍ਹ ਬੁਲਾਇਆ, ਲੇਕਿਨ ਉਸ ਤੋਂ ਪਹਿਲੇ ਸਾਡੇ ਘਰ 'ਤੇ ਧਾਵਾ ਬੋਲਣਾ ਚਾਹੁੰਦੇ ਨੇ। ਇਹਨਾਂ ਦੇ ਮਨ ਵਿੱਚ ਸਾਡੇ ਕੋਠੀ ਲਈ, ਸਾਡੇ ਘਰ ਲਈ ਗਲਤ ਬਿਆਨ ਹੋ ਚੁੱਕੇ ਨੇ ਕਿ ਇਹ ਸਾਡੀ ਕੋਠੀ ਕਿਸੇ ਹੋਰ ਜਗ੍ਹਾ ਨੂੰ ਕਿਸੇ ਨੂੰ ਵੇਚਣਾ ਚਾਹੁੰਦੇ ਨੇ।
ਤੁਸੀਂ ਗੱਲਬਾਤ ਕੀਤੀ ਹੈ ਕਿ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ?
ਹਾਂਜੀ, ਅਸੀਂ ਸਰ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਸਾਨੂੰ ਸੈਟਲਮੈਂਟ ਮੈਂ ਅਸੀਂ ਰਿਟਨ ਦੇ ਵਿੱਚ ਵੀ ਇਹਨਾਂ ਨੂੰ ਦਿੱਤਾ ਹੈ। ਇਹਨਾਂ ਦੇ ਰੀਜਨਲ ਆਫਿਸ ਵੀ ਅਸੀਂ ਹੋ ਕੇ ਆਏ ਹਾਂ। ਉਹ ਸਾਨੂੰ ਲਾਰਾ ਲਵਾਤਾ ਜੀ ਕਿ ਜੀ ਤੁਸੀਂ ਚੰਡੀਗੜ੍ਹ ਜਾਓ, ਲੁਧਿਆਣਾ ਜਾਓ, ਸਾਡੀ ਪਾਵਰ 'ਚ ਨਹੀਂ ਫਾਲ ਕਰਦਾ ਕੇਸ। ਤੇ ਅਸੀਂ ਚੰਡੀਗੜ੍ਹ ਜਾਣ ਦੀ ਪੋਜੀਸ਼ਨ 'ਚ ਸਾਨੂੰ ਆਪਣਾ ਇਹਨਾਂ ਨੇ ਅਸੀਂ ਅੱਜ ਪ੍ਰੋਗਰਾਮ ਬਣਾਇਆ ਸੀਗਾ ਤੇ ਇਹਨਾਂ ਨੇ ਪੋਜੈਸ਼ਨ ਨੋਟਿਸ ਕੱਢਿਆ ਹੋਇਆ ਸੀਗਾ ਤੇ ਹੁਣ ਆਪਾਂ ਇਹਨਾਂ ਨਾਲ ਮੁਕਾਨਾ ਚਾਹੁੰਦੇ ਹਾਂ ਬੈਠ ਕੇ।
ਅਸੀਂ ਮੁਕਾਰੇ ਨਾਲ ਚਾਹੁੰਦੇ, ਅਸੀਂ ਦੇਣਾ ਚਾਹੁੰਦੇ ਹਾਂ, ਅਸੀਂ ਪਾਈ ਦੇਣਾ, ਘਰੋਂ ਬੇਘਰ ਚਾਹੁੰਦੇ ਹਾਂ।
ਅਸੀਂ ਸਾਨੂੰ ਘਰੋਂ ਬੇਘਰ ਤੇ ਨਾ ਕਰਨ ਨਾ, ਸਮਾਜਿਕ ਅਪਰਾਧ ਹੈ ਸਰ। ਇਹ ਇੱਕ ਦੇਖੋ ਅੰਦਰ ਅਖੰਡ ਪਾਠ ਸਾਹਿਬ ਦਾ ਪਾਠ ਚੱਲਦਾ ਪਿਆ ਹੈ, ਉਹਦਾ ਵੀ ਇਹਨਾਂ ਨੇ ਕੋਈ ਖਿਆਲ ਨਹੀਂ ਕਰਦੇ ਪਏ। ਉੱਪਰੋਂ ਸੀਲਾਂ ਲਗਾਈ ਜਾਂਦੇ ਨੇ ਉੱਤੇ ਜਾ ਕੇ ਫੋਰਸਫੁਲੀ, ਤੇ ਇਹ ਰਿਕਵਰੀ ਏਜੰਟ ਹੈਗੇ ਨੇ ਤੇ ਨਾਲ ਇਹ ਪੁਲਿਸ ਵਾਲੇ ਹੈਗੇ ਨੇ ਜੀ।
ਜਨਾਬ, ਕੀ ਗੱਲਬਾਤ ਹੋਈ? ਉਹ ਕਹਿ ਰਹੇ ਇੱਕ ਦੋ ਦਿਨ ਦਾ ਸਮਾਂ ਦੇ ਦਿੱਤਾ ਜਾਵੇ।
ਉਹ ਬੈਠੇ ਐਡੀਸ਼ਨਲ।
ਸੋ ਵੱਡੇ ਅਧਿਕਾਰੀ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਅੰਦਰ ਕਾਰਵਾਈ ਚੱਲ ਰਹੀ ਹੈ। ਜਨਾਬ, ਕੀ ਗੱਲਬਾਤ ਹੋਈ ਹੈ? ਉਹਨਾਂ ਵੱਲੋਂ ਕਹਿ ਰਹੇ ਕਿ ਇੱਕ ਦੋ ਦਿਨ ਦਾ ਸਮਾਂ ਦੇ ਦਿੱਤਾ।
ਬੈਂਕ ਵਾਲੇ ਦੱਸਣਗੇ ਜੀ, ਬੈਂਕ ਵਾਲੇ।
ਤੁਸੀਂ ਦੱਸ ਦਿਓ, ਤੁਸੀਂ ਉਹ ਕਹਿ ਰਹੇ ਕਿ ਪ੍ਰਸ਼ਾਸਨ ਵੀ ਸਾਡਾ ਸਾਥ ਨਹੀਂ।
ਨਹੀਂ ਨਹੀਂ, ਅਸੀਂ ਤਾਂ ਸਾਥ ਦੇ ਰਹੇ ਹਾਂ ਜੀ, ਅਸੀਂ ਤਾਂ ਸਿਕਿਉਰਿਟੀ ਕਰਨੀ ਹੈ, ਸਿਕਿਉਰਿਟੀ ਲਈ ਆਏ ਹਾਂ, ਹਾਜ਼ਰ ਅਸੀਂ।
ਸੋ ਕਹਿ ਲਈਏ ਪ੍ਰਸ਼ਾਸਨ ਦਾ ਇੱਥੇ ਇੰਨਾ ਜ਼ੋਰ ਨਹੀਂ ਹੈ, ਕਿਉਂਕਿ ਸਾਰੀ ਗੱਲਬਾਤ ਜਿਹੜੀ ਹੈ ਬੈਂਕ ਤੇ ਜੁੜੀ ਹੋਈ ਹੈ ਤੇ ਦੂਸਰੇ ਪਾਸੇ ਪਰਿਵਾਰ ਇਹ ਗੱਲ ਆਖ ਰਿਹਾ ਕਿ ਜ਼ਬਰਦਸਤੀ ਜਿਹੜਾ ਉੱਤੋਂ ਘਰ ਸੀਲ ਕੀਤਾ ਜਾ ਰਿਹਾ, ਹਾਲਾਂਕਿ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦੇ ਦਿੱਤਾ ਜਾਵੇ ਤਾਂ ਜੋ ਅਸੀਂ ਆਪਣਾ ਜੋ ਬੈਂਕ ਨੂੰ ਜੋ ਵੀ ਪੈਸਾ ਦੇਣਾ ਉਹ ਅਸੀਂ ਦੇਵਾਂਗੇ, ਪਰ ਕਿਤੇ ਨਾ ਕਿਤੇ ਸਾਨੂੰ ਜੋ ਬਣਦਾ ਸਮਾਂ ਉਹ ਦੇ ਦਿੱਤਾ ਜਾਵੇ। ਸੋ ਇਹ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਸਾਰਾ ਘਰ ਬੰਦ ਕਰ ਦਿੱਤਾ ਜਾ ਰਿਹਾ ਹੈ। ਸੋ ਇਹ ਚਾਬੀਆਂ ਦੇ ਦੇਖ ਸਕਦੇ ਹੋ ਲੋਕ।
ਇਹ ਸਰ ਫੋਰਸਫੁਲੀ ਕਰੀ ਜਾ ਰਹੇ ਨੇ ਸਾਰਾ ਕੁਝ ਆਪਣੀ ਮਰਜ਼ੀ ਦੇ ਨਾਲ। ਅਸੀਂ ਇਹਨਾਂ ਨਾਲ ਸੈਟਲ ਕਰਨ ਨੂੰ ਤਿਆਰ ਹਾਂ, ਇਹ ਕੁਝ ਨਹੀਂ ਸੁਣਦੇ ਪਏ। This is so wrong, sir, against law. ਅੰਦਰ ਪਾਠ ਚੱਲਦਾ ਪਿਆ, ਪਾਠ ਦਾ ਵੀ ਧਰਮ ਭਾਵਨਾ, ਕੋਈ ਧਰਮ ਭਾਵਨਾ ਵੀ ਨਹੀਂ ਵੇਖ।
ਸਰ, ਅਸੀਂ ਬਾਹਰ ਆ ਜਾਈਏ ਜੀ ਥੋੜਾ ਜਿਹਾ। ਜੀ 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 ਜੀ। ਸੋ ਅਸੀਂ ਬਾਹਰ ਆ ਕੇ ਗੱਲਬਾਤ ਕਰਦੇ ਹਾਂ ਕਿਉਂਕਿ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ ਅੰਦਰ। ਨਹੀਂ, ਅਸੀਂ ਚਾਹੁੰਦੇ ਹਾਂ ਕਿ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੀ ਗੱਲਬਾਤ ਕੀਤੀ ਜਾਵੇ, ਕਿਉਂਕਿ ਜਿਸ ਤਰੀਕੇ ਪਰਿਵਾਰ ਇਹ ਗੱਲ ਆਖ ਰਿਹਾ ਕਿ ਅਸੀਂ ਜੋ ਵੀ ਪੈਸਾ ਦੇਣਾ ਉਹ ਅਸੀਂ ਦੇਵਾਂਗੇ, ਫਿਲਹਾਲ ਲਈ ਸਾਨੂੰ ਕੁਝ ਸਮਾਂ ਚਾਹੀਦਾ ਕਿਉਂਕਿ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਿਹਾ, ਸਾਨੂੰ ਇੱਕ ਦੋ ਦਿਨ ਦਾ ਸਮਾਂ ਦੇ ਦਿੱਤਾ ਜਾਵੇ, ਉਸ ਤੋਂ ਬਾਅਦ ਵੀ ਜਿਸ ਤਰੀਕੇ ਵੀ ਜੋ ਕਾਰਵਾਈ ਹੋਗੀ ਉਹ ਕਰ ਸਕਦੀ। ਜਿਹੜੀ ਗੱਲਬਾਤ ਹੋਈ ਹੈ, ਕਿਸ ਤਰੀਕੇ ਅੰਦਰ ਪਰਿਵਾਰ ਨਾਲ ਸਹਿਮਤੀ ਹੋਈ ਹੈ, ਸੋ ਗੱਲਬਾਤ ਕਰਦੇ ਹਾਂ ਜੀ।
ਨਹੀਂ, ਬਿਲਕੁਲ ਧੱਕਾ ਨਹੀਂ ਕੀਤਾ ਜਾ ਰਿਹਾ। ਸਰਫੇਸੀ ਕੇਸ ਚੱਲ ਰਿਹਾ ਸੀਗਾ ਇਹਨਾਂ ਦਾ 2 ਸਾਲਾਂ ਤੋਂ ਤੇ ਉਹਦੇ ਅਧੀਨ ਹੀ ਹਾਈ ਕੋਰਟ ਦੇ ਨਿਰਦੇਸ਼ਾਂ ਮੁਤਾਬਕ ਅਸੀਂ ਕਾਰਵਾਈ ਕੀਤੀ ਹੈ।
ਜੀ, ਲੱਗਦਾ ਉਹਨਾਂ ਨੇ ਕਿਹਾ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਇੱਕ ਦੋ ਦਿਨ ਦਾ ਸਮਾਂ ਦੇ ਦਿੱਤਾ ਜਾਵੇ।
ਨਹੀਂ।
ਬੇਨਤੀ ਇੱਦਾਂ ਹੈ ਜੀ, ਮੈਂ ਗੱਲ ਕੱਟ ਰਿਹਾ ਜੀ, ਇਹਦੇ ਵਿੱਚ ਨਾ ਇੱਕ ਚਸਪੇ ਇਸ਼ੂ ਹੁੰਦੇ ਨੇ ਹਰ ਵਾਰ ਪੋਜੈਸ਼ਨ ਤੋਂ ਪਹਿਲਾਂ। ਇਹਨਾਂ ਦੇ ਘਰ ਦੇ ਬਾਹਰ ਚਸਪੇ ਲੱਗਦੇ ਨੇ ਕਿ ਅਸੀਂ ਇੰਨੀ ਤਰੀਕ ਨੂੰ ਆ ਰਹੇ ਹਾਂ ਪੋਜੈਸ਼ਨ ਲੈਣ। ਲਾਸਟ ਟਾਈਮ ਵੀ ਇਹਨਾਂ ਨੇ Guru Granth Sahib ਮਹਾਰਾਜ ਦੀ ਆੜ ਦੇ ਵਿੱਚ ਰੋਕਿਆ ਸੀਗਾ, ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ। ਔਰ ਇਹ 2 ਸਾਲ ਤੋਂ ਸਾਡੇ ਨਾਲ ਕੋਰਟਸ ਦੇ ਵਿੱਚ ਨੇ, ਇਹਨਾਂ ਨੂੰ ਕੱਲੀ ਕੱਲੀ ਚੀਜ਼ ਦੀ ਪ੍ਰੋਸੀਡਿੰਗ ਦਾ ਪਤਾ ਹੈ, ਇਹਨਾਂ ਨੂੰ ਡੀਐਮ ਆਰਡਰਸ ਦਾ ਵੀ ਪਤਾ ਹੈ। ਅੱਜ ਜਿਹੜਾ ਅਸੀਂ ਆਏ ਹਾਂ, ਚਸਪਾ ਲਗਾ ਕੇ ਗਏ ਸੀ ਇਹਨਾਂ ਦੇ ਘਰ ਦੇ ਬਾਹਰ, ਤਾਂ ਵੀ ਇਹਨਾਂ ਨੇ ਉਸ ਚੀਜ਼ ਦੇ ਮਾਲੂਮ ਹੋਣ ਦੇ ਬਾਵਜੂਦ ਵੀ ਮਹਾਰਾਜ ਦਾ ਪ੍ਰਕਾਸ਼ ਕੀਤਾ ਜੀ ਅੰਦਰ। ਠੀਕ ਹੈ।
ਇਹਨਾਂ ਦਾ ਇੱਕੋ ਗੱਲ ਦਾ ਕਹਿਣਾ ਹੈ ਕਿ ਜਿਹੜਾ ਮਹਾਰਾਜ ਜੀ ਦਾ ਪ੍ਰਕਾਸ਼ ਹੈ ਕਿ ਕਿਸੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਵੱਲੋਂ ਨਾ ਛੇੜਛਾੜ ਕੀਤੀ ਜਾਵੇ।
ਸਭ ਤੋਂ ਪਹਿਲੀ ਗੱਲ ਹੈ ਜੀ, ਅਸੀਂ ਸਰਫੇਸੀ ਐਕਟ ਦੇ ਅਧੀਨ ਆਏ ਹਾਂ, ਕੋਰਟ ਦੇ ਆਰਡਰਸ ਨਾਲ ਆਏ ਹਾਂ ਜੀ। ਸਾਡੇ ਵੱਲੋਂ ਅਸੀਂ ਬੈਂਕਰਸ ਹਾਂ, ਸਾਡੇ ਵੱਲੋਂ ਗੈਰ ਕਾਨੂੰਨੀ ਕੁਝ ਵੀ ਨਹੀਂ ਹੁੰਦਾ। ਅਸੀਂ ਮਹਾਰਾਜ ਪ੍ਰਕਾਸ਼ ਉਸੇ ਤਰ੍ਹਾਂ ਰਹਿਣ ਦਿੱਤਾ, ਅਸੀਂ ਆਪਣੇ ਗਾਰਡ ਬਿਠਾ ਕੇ ਜਾ ਰਹੇ ਹਾਂ, ਉੱਪਰੋਂ ਅਸੀਂ ਸੀਲ ਕੀਤਾ, ਠੀਕ ਹੈ। ਅਸੀਂ ਉਹ ਰੂਮ ਸੀਲ ਕੀਤੇ ਜਿਹੜੇ ਇਹਨਾਂ ਦੇ ਯੂਜ਼ 'ਚ ਨਹੀਂ ਹੈਗੇ। ਅਸੀਂ ਪਾਠੀ ਸਿੰਘ ਲਈ ਵੀ ਰੂਮ ਛੱਡ ਕੇ ਗਏ ਹਾਂ, ਅਸੀਂ ਕਿਚਨ ਵੀ ਓਪਨ ਛੱਡ ਕੇ ਗਏ ਹਾਂ, ਵਾਸ਼ਰੂਮ ਵੀ ਓਪਨ ਛੱਡ ਕੇ ਗਏ ਹਾਂ। ਅਗਰ ਇਸ ਤੋਂ ਬਾਅਦ ਇਹ ਕੋਈ ਬ੍ਰੇਕਿੰਗ ਕਰਦੇ ਨੇ, that is against the law, ਫਿਰ ਇਹਨਾਂ ਦੇ ਉੱਪਰ ਹੋਏਗੀ ਕਾਰਵਾਈ।
ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਮਰਿਆਦਾ ਦੇ ਅਗੇਂਸਟ ਤਾਂ ਨਹੀਂ ਗਈ?
ਜੀ, ਇਹ ਸਗੋਂ ਮਹਾਰਾਜ ਦੇ ਲਾਗੇ ਗੱਲਾਂ ਕਰਦੇ ਰਹੇ ਨੇ, ਉੱਚੀ ਉੱਚੀ ਬੋਲਦੇ ਰਹੇ ਨੇ। ਅਸੀਂ ਚੁੱਪਚਾਪ ਆਪਣਾ ਸੀਲ ਕੀਤਾ ਉੱਪਰਲਾ ਪੋਰਸ਼ਨ, ਅਸੀਂ ਥੱਲਿਓਂ ਕੋਈ ਇੱਕ ਸਵਾਏ ਇੱਕ ਰੂਮ ਦੇ ਸੀਲ ਕੀਤਾ, ਉਹ ਵੀ ਆਫਿਸ ਸੀਗਾ, ਠੀਕ ਹੈ। ਬਾਕੀ ਰੂਮ ਓਪਨ ਨੇ। ਤਹਿਸੀਲਦਾਰ ਸਾਹਿਬ ਨੇ ਆਪ ਕਿਹਾ ਸੀਗਾ ਕਿ ਅਸੀਂ ਉਹ ਰੂਮ ਸੀਲ ਨਹੀਂ ਕਰਨੇ ਜਿੱਥੇ ਪਾਠੀ ਸਿੰਘ ਆਰਾਮ ਕਰਨਗੇ, ਠੀਕ ਹੈ। ਜਦੋਂ ਇਹ ਮਹਾਰਾਜ ਸਰੂਪ ਦੇ ਹੁਣ, ਕਿਉਂਕਿ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਕੰਟੀਨਿਊਸਲੀ ਪਾਠ ਰੱਖਣਾ ਹੈ ਜੀ। ਅਸੀਂ ਐਸਜੀਪੀਸੀ ਨੂੰ ਇਹਦਾ ਆਲਰੇਡੀ ਇੰਟੀਮੇਸ਼ਨ ਦਿੱਤਾ ਸੀਗਾ, ਪਰ ਅਸੀਂ ਅੱਜ ਉਹਨਾਂ ਨੂੰ ਫਿਰ ਇੱਕ ਲੈਟਰ ਲਿਖਾਂਗੇ, ਈਵਨ ਜੋ ਰਿਗਾਰਡਿੰਗ ਲਾਗੇ ਗੁਰਦੁਆਰਾ ਸਾਹਿਬ ਨੇ, ਕਿ ਇਹ ਮਹਾਰਾਜ ਦੀ ਆੜ ਦੇ ਵਿੱਚ ਸਾਡਾ ਜਿਹੜਾ ਫਾਈਨੈਂਸ਼ੀਅਲ ਫਰਾਡ ਕਰਕੇ ਬੈਠੇ ਹੋਏ ਨੇ। ਇਹਦੇ ਵਿੱਚ ਪਬਲਿਕ ਮਨੀ ਇਨਵੋਲਵਡ ਹੈ, ਸਰਕਾਰੀ ਬੈਂਕ ਹੈ, ਠੀਕ ਹੈ ਜੀ। ਇਹ ਪੈਸਾ ਕੋਈ ਵੀ ਨਹੀਂ ਦੇ ਰਹੇ। ਸਟਾਰਟਿੰਗ ਤੋਂ ਇਨੀਸ਼ੀਅਲੀ ਵਿਲਫੁਲ ਡਿਫਾਲਟਰ ਸੀਗਾ ਬੰਦਾ। ਇਹ ਕੋਰਟ ਵੱਲੋਂ ਵੀ, ਡੀਆਰਟੀ ਵੱਲੋਂ ਵੀ ਫਰਾਡ ਡਿਕਲੇਅਰ ਹੋ ਚੁੱਕਾ ਹੈ। ਈਵਨ ਇਹ ਬੰਦੇ ਨੇ ਕੋਈ ਇੱਕ ਐਸਾ ਐਸਪੈਕਟ ਨਹੀਂ ਛੱਡਿਆ ਜਿਹਦੇ ਵਿੱਚ ਇਹ ਸਾਨੂੰ ਪ੍ਰੋਲੋਂਗਲੀ ਸਾਨੂੰ ਨਾ ਰੋਕ ਸਕੇ। ਅੱਜ ਵੀ ਇਹਨੂੰ ਪਤਾ ਸੀ ਕਿ 2 ਤਰੀਕ ਨੂੰ ਅਸੀਂ ਆ ਰਹੇ ਹਾਂ, ਅਸੀਂ ਚਸਪੇ ਦੇ ਉੱਪਰ ਟਾਈਮ ਵੀ ਦਿੱਤਾ ਹੁੰਦਾ। ਮੈਂ ਤੁਹਾਨੂੰ ਚਸਪਾ ਵੀ ਦਿਖਾ ਦਿੰਦਾ, ਕਿਉਂਕਿ ਫਿਰ ਵੀ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਪਏਗੀ। ਇਹਨਾਂ ਨੇ ਉਸ ਚਸਪਾ ਹੋਣ ਦੇ ਬਾਵਜੂਦ ਵੀ ਜਾਣ ਬੁੱਝ ਕੇ ਇਹਨੂੰ ਰੋਕਿਆ। ਔਰ ਮੈਂ ਤੁਹਾਨੂੰ ਵੈਸੇ ਵੀ ਦਿਖਾ ਦਿੰਦਾ, ਇਹ ਦੇਖੋ, ਪਹਿਲਾਂ ਇਹਨਾਂ ਨੂੰ ਅਸੀਂ ਇੰਟੀਮੇਸ਼ਨ ਕੀਤਾ ਸੀ 16/4 ਨੂੰ, ਠੀਕ ਹੈ। 16/4 ਦੇ ਚਸਪੇ ਵਿੱਚ ਵੀ ਅਸੀਂ ਕਿਹਾ ਸੀਗਾ ਕਿ ਅਸੀਂ ਆ ਰਹੇ ਹਾਂ 16/4 ਨੂੰ ਕਬਜ਼ਾ ਲੈਣ ਲਈ, ਠੀਕ ਹੈ। ਉਹ ਡੈਫਰ ਹੋ ਗਿਆ ਕਿਸੇ ਰੀਜ਼ਨ ਕਰਕੇ। ਉਸ ਤੋਂ ਬਾਅਦ ਜੋ ਰੀਸੈਂਟ ਚਸਪਾ ਹੈਗਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਸਰ, ਬੈਗ 'ਚ ਪਾ ਲਓ ਪਲੀਜ਼।
ਇਹ ਦੇਖੋ ਜੀ, ਇਹ ਚਸਪਾ ਹੈ। ਇਹਦੇ ਵਿੱਚ ਅਸੀਂ ਕਲੀਅਰ ਲਿਖਿਆ ਸੀ ਕਿ 5/5 ਨੂੰ ਸਵੇਰੇ 10 ਵਜੇ ਕੈਨਰਾ ਬੈਂਕ ਜਿਹੜਾ ਕਬਜ਼ਾ ਲੈਣ ਆਏਗਾ, ਤਹਿਸੀਲਦਾਰ ਸਾਹਿਬ ਵੱਲੋਂ ਇਹਨਾਂ ਚਸਪਾ ਦਿੱਤਾ ਸੀ, ਇਹਨਾਂ ਦੇ ਘਰ ਦੇ ਬਾਹਰ ਪੇਸਟ ਹੋਇਆ ਸੀ। ਇਹਨਾਂ ਨੇ ਦੇਖ ਲਿਆ ਕਿ ਹੁਣ 2 ਤਰੀਕ ਨੂੰ ਇਹਨਾਂ ਨੇ, 4 5 ਤਰੀਕ ਨੂੰ ਇਹਨਾਂ ਨੇ ਆਣਾ, ਇਹਨਾਂ ਨੇ ਸੇਮ ਟਾਈਮ ਹੀ ਗੁਰੂ ਸਾਹਿਬ ਦਾ ਪ੍ਰਕਾਸ਼ ਰੱਖ ਲਿਆ। ਹੁਣ ਜਿਹੜੀ ਇਹ ਗੱਲ ਹੈਗੀ ਕਿ ਖੰਡਿਤ ਰਹਿਣ ਦੀ, ਇਹ ਦੇਖੋ, ਇਹਨਾਂ ਜਿਹੜੇ ਵਿਲਫੁਲ ਡਿਫਾਲਟਰ ਨੇ ਰੈਗੂਲਰਲੀ ਕਰਦੇ ਨੇ ਥਰੂ ਆਊਟ ਇੰਡੀਆ, ਕਿਸੇ ਨਾ ਕਿਸੇ ਤਰ੍ਹਾਂ ਧਰਮ ਦੀ ਆੜ ਲੈ ਕੇ, ਠੀਕ ਹੈ, ਉਹ ਇਸ ਚੀਜ਼ ਨੂੰ ਰੋਕਣਾ ਚਾਹੁੰਦੇ ਹੁੰਦੇ ਨੇ। ਅਸੀਂ ਇਸ ਕੇਸ ਦੇ ਵਿੱਚ ਐਸਜੀਪੀਸੀ ਜੋ ਲਾਗੇ ਗੁਰਦੁਆਰੇ ਨੇ, ਉਹਨਾਂ ਨੂੰ ਪਹਿਲਾਂ ਇੰਟੀਮੇਟ ਕੀਤਾ ਹੋਇਆ ਸੀਗਾ।
ਗੁਰਦੁਆਰਾ ਕਮੇਟੀ ਐਸਜੀਪੀਸੀ ਵੱਲੋਂ ਕੋਈ ਜਵਾਬ ਆਇਆ?
ਨਹੀਂ, ਰਿਪਲਾਈ ਉਹ ਕੋਈ ਵੀ ਨਹੀਂ ਕਰਦੇ, ਪਰ ਅਸੀਂ ਜਾ ਕੇ ਵੀ ਇੰਟੀਮੇਟ ਕੀਤਾ ਸੀ, ਅਸੀਂ ਮੇਲਸ ਵੀ ਡ੍ਰੌਪ ਕੀਤੀਆਂ ਸੀ, ਈਵਨ ਅਸੀਂ ਲੈਟਰ ਵੀ ਪੋਸਟ ਕੀਤੀਆਂ ਸੀ, ਸਾਡੇ ਕੋਲ ਰਜਿਸਟਰਡ ਪੋਸਟ ਗਈਆਂ ਹੋਈਆਂ ਨੇ। ਅੱਜ ਵੀ ਇਹਨਾਂ ਨੇ ਧਰਮ ਪ੍ਰਚਾਰ ਕਮੇਟੀ ਨੂੰ ਕਾਲ ਕੀਤੀ ਹੈ, ਉਹਨਾਂ ਦੇ ਨੌਲੇਜ 'ਚ ਇਹ ਚੀਜ਼ਾਂ ਸੀਗੀਆਂ, ਪਰ ਅਸੀਂ ਤਾਂ ਵੀ ਜਿਹੜਾ ਪਾਠ ਹੈ ਉਹਦੇ ਸੁੱਖ ਆਸਨ ਨਹੀਂ ਕਰ ਰਹੇ, ਅਸੀਂ ਕੋਈ ਖੰਡਿਤ ਨਹੀਂ ਕੀਤਾ। ਹੁਣ ਤੁਸੀਂ ਦੇਖੋ, ਅੰਦਰ ਸਿਰਫ ਇੱਕ ਪਾਠੀ ਸਿੰਘ ਹੈ, ਉਸ ਤੋਂ ਇਲਾਵਾ ਕੋਈ ਪੰਜ ਸਿੰਘ ਨਹੀਂ ਗੁਰੂ ਦੇ, ਕੋਈ ਚੌਰ ਸਾਹਿਬ ਕਰਨ ਲਈ ਨਹੀਂ ਹੈ, ਕੋਈ ਲਾਗੇ ਹੋਰ ਸੇਵਾਦਾਰ ਨਹੀਂ ਹੈ। ਸਿਰਫ ਇਹ ਸਾਫ਼ ਦਿਖ ਰਿਹਾ ਕਿ ਇਹਨਾਂ ਨੇ ਆੜ ਲਈ ਹੈ ਇੱਕ ਪਾਠੀ ਸਿੰਘ ਨੂੰ ਰੱਖ ਕੇ, ਹੋਰ ਬਾਕੀ ਸਾਰਾ ਪਰਿਵਾਰ ਲਾਗੇ ਬੈਠਾ ਸਿਰਫ ਰੌਲਾ ਪਾ ਰਿਹਾ ਕਿ ਕਬਜ਼ਾ ਨਾ ਲਓ, ਕਬਜ਼ਾ ਨਾ ਲਓ।
ਇਹ ਪਰਿਵਾਰ ਨਾਲ ਗੱਲ ਕਰਨੀ ਬਣਦੀ ਹੈ ਕਿ ਕਿਸ ਤਰੀਕੇ ਜਿਹੜੀ ਪਰਿਵਾਰ, ਕਿਉਂਕਿ ਬੈਂਕ ਨੇ ਇਹ ਗੱਲ ਆਖੀ ਹੈ ਕਿ ਗੁਰੂ ਮਹਾਰਾਜ ਦੀ ਆੜ ਲੈ ਕੇ ਇਸ ਤੋਂ ਪਹਿਲੇ ਵੀ ਆਏ ਸੀਗੇ। ਸੋ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ, ਜਿੱਥੇ ਉਹਦੀ ਗਲਤੀ ਹੈ ਉਹ ਮੰਨਣੀ ਚਾਹੀਦੀ ਹੈ ਕਿ ਗੁਰੂ ਮਹਾਰਾਜ ਦੀ ਆੜ ਲੈ ਕੇ ਇਸ ਤਰੀਕੇ ਬੈਂਕ ਤੋਂ ਬਚਣਾ ਸਾਫ਼ ਗੱਲ ਹੈ ਜਾਂ ਕਿਸ ਤਰੀਕੇ, ਕਿਉਂਕਿ ਜਿਸ ਤਰੀਕੇ ਅਧਿਕਾਰੀਆਂ ਨੇ ਇਹ ਗੱਲ ਆਖੀ ਹੈ, ਤਾਂ ਕੋਈ ਚੋਰ ਸਾਹਿਬ ਕਰਨ ਵਾਲਾ ਉੱਥੇ ਹੈਗਾ ਜਾਂ ਹੋਰ ਕੁਝ, ਜਾਂ ਕਿਉਂਕਿ ਇਹ ਚੀਜ਼ਾਂ ਜ਼ਿਆਦਾਤਰ ਜੇ ਗੱਲ ਕਰੀਏ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਵਾਲੀਆਂ ਹੁੰਦੀਆਂ, ਪਰ ਆਖਰਕਾਰ ਸੱਚਾਈ ਕਿੱਥੇ ਹੈ, ਸੱਚ ਕੌਣ ਹੈ, ਇਹ ਤਾਂ ਹੁਣ ਪਰਿਵਾਰ ਨਾਲ ਜਾਂ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਪਤਾ ਲੱਗੇਗਾ, ਕਿਉਂਕਿ ਪਰਿਵਾਰ ਅੰਦਰ ਰੋ ਰਿਹਾ। ਜਾਂ ਉਸ ਤੋਂ ਬਾਅਦ ਗੱਲ ਕਰ ਲਈਏ ਬੈਂਕ ਕਰਮਚਾਰੀਆਂ ਦੀ, ਤਾਂ ਉਹਨਾਂ ਨੇ ਜਿਹੜੇ ਆ ਕਸਬੇ ਵੀ ਸਾਰੇ ਨੋਟਿਸ ਤੱਕ ਦਿਖਾ ਦਿੱਤੇ ਗਏ ਆ ਕੀ ਗੱਲਬਾਤ ਹੋਈ ਹੈ। ਸੋ ਗ੍ਰੰਥੀ ਸਿੰਘ ਸਾਡੇ ਨਾਲ ਮੌਜੂਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਲੱਗਦਾ ਹੈ ਪਿਆਰਿਓ, ਜੋ ਇੱਥੇ ਹੋ ਰਿਹਾ, ਉਹ ਕਹਿ ਰਹੇ ਕਿ ਪਿਛਲੀ ਵਾਰ ਵੀ ਜਦ ਆਏ ਸੀਗੇ ਤਾਂ ਗੁਰੂ ਮਹਾਰਾਜ ਦੀ ਆੜ ਦੇ ਵਿੱਚ ਸਾਨੂੰ ਭਜਾਇਆ ਗਿਆ ਤਾਂ ਜੋ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ।
ਦੇਖੋ, ਬੇਨਤੀ ਇਹ ਹੈ ਵੀ ਇਹ ਤੇ ਤੁਸੀਂ ਅੱਗੇ ਵੀ ਆਉਂਦੇ, ਤੁਹਾਨੂੰ ਜ਼ਿਆਦਾ ਪਤਾ ਇਸ ਸਾਡੇ ਨਾਲੋਂ ਵੀ। ਬਾਕੀ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਜਿਹੜਾ ਉਹ ਗਲਤ ਹੈਗਾ। ਹਾਂਜੀ, ਕਿਉਂਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ, ਫਿਰ ਦੂਸਰਿਆਂ ਨੂੰ ਵੀ ਹੁਣ ਜਿਸ ਤਰ੍ਹਾਂ ਪਾਠੀ ਸਿੰਘ ਨੂੰ, ਉਹਨਾਂ ਨੂੰ ਵੀ ਗੁੰਮਰਾਹ ਕੀਤਾ ਗਿਆ। ਹਾਂਜੀ।
ਕੀ ਲੱਗਦਾ, ਪਰਿਵਾਰ ਗਲਤ ਹੈ ਇੱਥੇ ਜਾਂ ਬੈਂਕ ਕਰਮਚਾਰੀ ਗਲਤ ਹੈ?
ਨਹੀਂ, ਦੇਖੋ ਜੀ, ਜਿਨ੍ਹਾਂ ਦੇ ਡਿਫਾਲਟਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਗਲਤ ਕਹਿ ਸਕਦੇ ਆਪਾਂ? ਹਾਂਜੀ ਹਾਂਜੀ।
ਸੋ ਉੱਥੇ ਪਰਿਵਾਰ ਤੇ ਅਧਿਕਾਰੀ ਵੀ ਜਿਹੜੇ ਬੈਂਕ ਕਰਮਚਾਰੀ ਨੇ ਮੌਜੂਦ ਨੇ। ਭਾਈ ਸਾਹਿਬ, ਕੀ ਲੱਗਦਾ ਹੈ, ਤੁਸੀਂ ਇਹ ਗੱਲ ਆਖੀ ਹੈ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਗੁਰੂ ਮਹਾਰਾਜ ਦੀ ਆੜ ਲੈ ਕੇ ਇਹ ਗੱਲ ਆਖੀ ਹੈ, ਕਿੰਨਾ ਕੁ ਗਲਤ ਹੈ ਜੀ?
ਨਹੀਂ, ਇਹ ਹੈਗਾ ਜੀ, ਇਹ ਡਿਫਾਲਟਰਸ ਕਰਦੇ ਨੇ। ਦੇਖੋ, ਇਹਦੇ ਵਿੱਚ ਮਲਟੀ ਕਰੋੜ ਇਨਵੋਲਵਡ ਹੈ, ਸਾਡਾ 7 ਕਰੋੜ ਦਾ ਅਕਾਊਂਟ ਹੈ ਜੀ, ਠੀਕ ਹੈ। ਹਾਂਜੀ, ਪਬਲਿਕ ਮਨੀ, ਤੁਹਾਡੇ ਮੇਰੇ ਵਰਗੇ ਦੀ ਸੇਵਿੰਗ ਹੁੰਦੀ ਹੈ, ਅਸੀਂ ਬੈਂਕਾਂ 'ਚ ਕਰਾਉਂਦੇ ਹਾਂ FD RD, bank ਉਹਨੂੰ ਹੀ ਲੋਨ ਦਿੰਦਾ। ਹੁਣ ਤੁਸੀਂ ਦੱਸੋ, ਅਗਰ ਤੁਹਾਡਾ 10 ਲੱਖ ਰੁਪਇਆ ਬੈਂਕ 'ਚ ਪਿਆ, ਮੈਂ ਤੁਹਾਨੂੰ ਕਾਲ ਕਰਕੇ ਕਹਾਂ ਮੈਂ ਤੁਹਾਡਾ 10 ਲੱਖ ਨਹੀਂ ਮੋੜਨਾ ਕਿਉਂਕਿ ਮੇਰਾ ਲੋਨ ਡਿਫਾਲਟ ਹੋ ਗਿਆ, ਠੀਕ ਹੈ ਨਾ, ਕਿ ਮੇਰਾ ਲੋਨ ਡਿਫਾਲਟ ਹੈ।
ਇਹਨਾਂ ਦਾ ਕਹਿਣਾ ਹੈ ਕਿ ਜਿਹੜੀ
ਭਾਜੀ, ਉਹਨਾਂ ਸਾਈਡ ਤੇ ਕਰ ਲਓ ਕਿ ਜ਼ਿਆਦਾ
ਸਰ, ਸਾਡੀ ਫੈਕਟਰੀ ਦੀ ਪ੍ਰਾਪਰਟੀ ਛੱਡ ਕੇ ਆਏ, ਤੁਸੀਂ ਬਾਰ-ਬਾਰ ਸਾਨੂੰ ਘਰੋਂ ਬੇਘਰ ਕਰਦੇ ਹੋ।
ਸਾਡੀ ਜਿਹੜੀ ਫੈਕਟਰੀ ਦਾ ਚਸਪਾ ਹੈ ਜੀ, ਉਹ 15/5 ਤਰੀਕ ਦਾ ਹੈ। ਅਸੀਂ ਉਹ ਚਸਪਾ ਵੀ ਪੇਸਟ ਕਰਕੇ ਅਸੀਂ ਉਹਦੇ ਵੱਲ ਵੀ ਜਾਵਾਂਗੇ ਜੀ, ਉਧਰ ਵੀ ਮੂਵ ਕਰਾਂਗੇ। ਹੁਣ ਜਿਹੜੀ ਤਰੀਕ ਦਾ ਚਸਪਾ, ਅਸੀਂ ਉਸੇ ਪ੍ਰਾਪਰਟੀ ਤੇ ਜਾਵਾਂਗੇ।
ਸਰ, ਤੁਸੀਂ ਪਹਿਲੇ ਪਹਿਲੇ ਰੈਜ਼ੀਡੈਂਸ਼ੀਅਲ ਦੇ ਉੱਤੇ ਕਿਉਂ ਆਉਂਦੇ ਹੋ ਸਰ ਤੁਸੀਂ?
ਚਸਪਾ ਪਹਿਲਾਂ ਰੈਜ਼ੀਡੈਂਸ਼ੀਅਲ ਦਾ ਜੀ।
ਤੁਸੀਂ ਆਲਮੋਸਟ ਐਵਰੀ ਟਾਈਮ।
ਚਸਪੇ ਅਸੀਂ ਨਹੀਂ ਦਿੰਦੇ ਜੀ, ਚਸਪੇ ਉਹ ਤਹਿਸੀਲਦਾਰ ਸਾਹਿਬ ਦਿੰਦੇ ਨੇ, ਡਿਊਟੀ ਮੈਜਿਸਟਰੇਟ ਨਾਲ ਗੱਲ ਕਰੋ।
ਇਹ ਤੁਹਾਡੇ ਅੰਦਰ ਕੁਝ ਗਲਤ ਸਿਸਟਮ ਚੱਲਦਾ ਪਿਆ।
ਸਰ, ਦੱਸਿਓ ਜੀ ਇਹਨਾਂ ਨੂੰ ਚਸਪੇ ਦਾ। ਠੀਕ ਹੈ ਜੀ।
ਕਰਨਾ ਚਾਹੁੰਦੇ ਨੇ ਜੀ।
ਸਰ, ਚਸਪੇ ਦੱਸੋ ਜੀ, ਅਸੀਂ ਇਸ਼ੂ ਕਰਦੇ ਹਾਂ ਜੀ।
ਚਸਪੇ
ਜਿਹੜੇ ਹੁੰਦੇ ਆ।
ਕਹਿਣਾ ਕਿ ਜਿਹੜਾ ਤੁਸੀਂ ਆਰਡਰ ਹੈ, ਤੁਸੀਂ ਘਰ ਨੂੰ ਛੱਡ ਕੇ ਜਿਹੜੀ ਪ੍ਰਾਪਰਟੀ ਦਾ ਲੋਨ ਆ, ਫੈਕਟਰੀ ਦਾ ਲੋਨ ਆ, ਤੁਸੀਂ ਉਸ ਦੇ ਵੱਲ ਕਿਉਂ ਨਹੀਂ ਗਏ? ਤੁਸੀਂ ਘਰ ਦੇ ਉੱਤੇ ਹੀ ਕਿਉਂ ਆ ਰਹੇ ਹੋ? ਤੁਸੀਂ ਹਟਣਾ ਚਾਹੁੰਦੇ?
ਕੋਰਟ ਨੇ ਹੁਣ ਕਲੀਅਰ ਕੀਤਾ ਜੀ।
ਤੁਸੀਂ ਪਹਿਲੇ ਘਰ
ਨਹੀਂ, ਘਰ ਨੂੰ ਇਸ ਕਰਕੇ ਕੋਈ ਨਹੀਂ ਆ, ਦੋਵੇਂ ਚੀਜ਼ਾਂ ਮੋੜ ਗਏ ਨੇ। ਇੱਕ ਮਿੰਟ ਸਰ।
ਤੁਸੀਂ ਘਰ
ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ ਸਰ, ਸੁਣੋ ਸਰ, ਸੁਣੋ। ਕੋਰਟ ਨੇ ਸਿਵਲ ਕੋਰਟ ਦੇ ਵਿੱਚ
ਫਿਰ ਤੁਹਾਡਾ ਕੋਈ
ਤੁਸੀਂ ਇਹ ਮੈਂ ਦੱਸਦਾ ਜੀ, ਇਹ ਡੀਆਰਟੀ 'ਚ ਇਹਨਾਂ ਨੇ ਕੇਸ ਲਾਇਆ ਸਾਡੇ ਤੇ, ਠੀਕ ਹੈ ਜੀ। ਡੀਆਰਟੀ ਨੇ ਇਹਨਾਂ ਨੂੰ ਫਰਾਡ ਡਿਕਲੇਅਰ ਕੀਤਾ ਔਰ ਉਹਨੇ ਖੁਦ ਕਿਹਾ ਕਿ ਇਸ ਬੰਦੇ ਨੇ ਇੰਟੈਂਸ਼ਨਲ ਫਰਾਡ ਕਮਿਟ ਕੀਤਾ ਹੈ। ਫਿਰ ਇਸ ਬੰਦੇ ਨੇ ਸੈਸ਼ਨ ਕੋਰਟ 'ਚ ਅਪੀਲ ਲਾਈ। ਸੈਸ਼ਨ ਕੋਰਟ ਨੇ ਕਲੀਅਰਲੀ ਇਹ ਮੈਂਸ਼ਨ ਕੀਤਾ ਕਿ ਇਹ ਬੰਦਾ ਸਿਰਫ ਰਿਕਵਰੀ ਦੇ ਪ੍ਰੋਸੀਜਰ ਨੂੰ ਪ੍ਰੋਲੋਂਗ ਕਰਨ ਵਾਸਤੇ ਇਹੋ ਜਿਹੀ ਲਿਟੀਗੇਸ਼ਨ ਕ੍ਰੀਏਟ ਕਰਦਾ। ਇਹਨਾਂ ਨੇ ਆਪਣੇ ਹਰ ਤਰ੍ਹਾਂ ਡਿਸਪਿਊਟ ਪਾਏ ਆ ਜੀ। ਇਹ ਪ੍ਰਾਪਰਟੀ ਦੇ ਲੋਨ ਲੈਣ ਤੋਂ ਪਹਿਲਾਂ ਇਸ ਬੰਦੇ ਨੇ ਬਿਆਨੇ ਬਾਹਰ ਕੀਤੇ ਸੀਗੇ, ਜਦ ਕਿ ਬੈਂਕ ਦਾ ਇੱਕ ਰੂਲ ਹੁੰਦਾ ਕਿ ਲੋਨ ਲੈਣ ਤੋਂ ਪਹਿਲਾਂ ਤੁਸੀਂ ਪ੍ਰਾਪਰਟੀ ਦਾ ਕਦੀ ਬਿਆਨਾ ਨਹੀਂ ਕੀਤਾ ਹੋਣਾ ਚਾਹੀਦਾ, ਈਵਨ ਕੋਈ ਗਿਫਟ ਡੀਡ, ਕੋਈ ਵੀ ਟ੍ਰਾਂਸਫਰ ਡੀਡ। ਇਹਨਾਂ ਨੇ ਸਾਨੂੰ ਐਫੀਡੇਵਿਟ ਦਿੱਤਾ ਕਿ ਸਾਡੀ ਪ੍ਰਾਪਰਟੀ ਦੇ ਉੱਪਰ ਕੋਈ ਲੋਨ ਨਹੀਂ ਹੈ, ਕਿਤੇ ਅਸੀਂ ਗਿਫਟ ਡੀਡ ਨਹੀਂ ਕੀਤੀ, ਕੋਈ ਅਸੀਂ ਟ੍ਰਾਂਸਫਰ ਡੀਡ ਨਹੀਂ ਕੀਤੀ। ਉਹ ਕਰਨ ਤੋਂ ਬਾਅਦ ਵੀ ਇਹਨਾਂ ਨੇ ਸਾਡੇ ਕੋਲ ਲੋਨ ਲਿਆ। ਔਰ
ਇਸ ਅਕੋਰਡਿੰਗ ਕੀ ਕਾਰਵਾਈ ਜਿਹੜੀ ਹੈ ਬੈਂਕ ਥਰੂ ਬਣਦੀ ਹੈ? ਕਿਉਂਕਿ
ਦੇਖੋ, ਅਸੀਂ ਪੁਲਿਸ ਨੂੰ ਵੀ ਰਿਕੁਐਸਟ ਮੂਵ ਕੀਤੀ ਹੋਈ ਹੈ ਕਿ ਇਸ ਬੰਦੇ ਨੇ ਇੰਟੈਂਸ਼ਨਲ ਫਰਾਡ ਕੀਤਾ। ਉਹ ਸਾਡਾ ਸੈਪਰੇਟ ਚੱਲ ਰਿਹਾ, ਪੈਂਡਿੰਗ ਚੱਲ ਰਿਹਾ। ਪਰ ਅਸੀਂ ਜਿੰਨੇ ਇਹਨਾਂ ਨੇ ਕੋਰਟ ਤੇ ਸਾਡੇ ਖਿਲਾਫ ਕੇਸ ਕੀਤੇ ਸੀ, ਉਹ ਸਾਰੇ ਜਦੋਂ ਇਹਨਾਂ ਦੇ ਇਹ ਹਾਰ ਗਏ ਨੇ, ਅਸੀਂ ਉਸ ਤੋਂ ਬਾਅਦ ਹੀ ਆਏ ਹਾਂ।
ਇਸ ਤੋਂ ਬਾਅਦ ਸਤਕਾਰ ਕਮੇਟੀ ਨਾਲ ਗੱਲਬਾਤ ਹੋਏਗੀ, ਕਿਉਂਕਿ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ, ਦੂਸਰੀ ਵਾਰ ਇਹ ਚੀਜ਼ ਹੋਈ।
ਅਸੀਂ ਧਰਮ ਪ੍ਰਚਾਰ ਕਮੇਟੀ ਐਸਜੀਪੀਸੀ ਨੂੰ ਲੈਟਰ ਪਾਈਆਂ, ਮੇਲ ਪਾਈਆਂ, ਅਸੀਂ ਸਤਕਾਰ ਕਮੇਟੀ ਨੂੰ ਬਾਈ ਹੈਂਡ ਵੀ
ਗੁਰਦੁਆਰਾ ਸਾਹਿਬ ਨੇ ਸਾਰਿਆਂ ਨੂੰ ਇੰਟੀਮੇਸ਼ਨ ਵੀ ਦਿੱਤੀ, ਉਹਨਾਂ ਕੋਲ ਰਿਸੀਵਿੰਗ ਲਈ ਹੈ ਕਿ ਇਹਨਾਂ ਨੂੰ ਗੁਰਦੁਆਰਾ ਮਹਾਰਾਜ ਦਾ ਪ੍ਰਕਾਸ਼ ਨਾ ਕਰਵਾਇਆ ਜਾਵੇ, ਕਿਉਂਕਿ ਲਾਸਟ ਟਾਈਮ ਇਹਨਾਂ ਨੇ ਸਾਡੇ ਨਾਲ ਇਦਾਂ ਹੀ ਕੀਤਾ ਸੀਗਾ। ਔਰ ਅਸੀਂ ਬੀਇੰਗ ਚਲੋ ਠੀਕ ਹੈ ਸਿੱਖ, ਅਸੀਂ ਨਹੀਂ ਚਾਹੁੰਦੇ ਹੈਗੇ ਕੋਈ ਇਦਾਂ ਦਾ ਹੋਵੇ, ਲੇਕਿਨ ਅੱਜ ਵੀ ਅਸੀਂ ਉਦਾਂ ਹੀ ਓਪਨ ਕਰਕੇ ਜਾ ਰਹੇ ਹਾਂ। ਬਾਕੀ ਸਾਰਾ ਸੀਲ ਹੈ। ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੈਗਾ, ਜੋ ਇੱਕ ਰੂਮ, ਕਿਚਨ, ਪਾਠੀ ਸਿੰਘ ਵਜ਼ੀਰਾਂ ਵਾਸਤੇ ਪ੍ਰੋਪਰ ਅਸੀਂ ਅੰਦਰ ਕਰਕੇ ਜਾ ਰਹੇ ਹਾਂ। ਸਾਡੇ ਦੋ ਬਾਹਰ ਸਿਕਿਉਰਿਟੀ ਵਾਲੇ ਬੈਠੇ ਰਹਿਣਗੇ। ਜੋ ਇਹਨਾਂ ਨੂੰ ਹੋਏਗਾ, ਅਸੀਂ ਪ੍ਰੋਪਰ ਸਾਰਾ ਵੇ ਨਾਲ ਚੱਲਾਂਗੇ। ਅਸੀਂ ਕੋਈ ਵੀ ਇਹਨਾਂ ਦਾ ਆਊਟ ਆਫ ਵੇ ਨਹੀਂ ਕਰਾਂਗੇ।
ਇਸ ਵਕਤ ਮਹਾਰਾਜ ਜੀ ਦੇ ਪ੍ਰਕਾਸ਼ ਦੀ ਦਿੱਤੀ ਜਾ ਰਹੀ ਹੈ?
ਇਹਨਾਂ ਵੱਲੋਂ ਲਿੱਤੀ ਜਾ ਰਹੀ ਹੈ।
ਕਿਉਂਕਿ ਜੇ ਆਪਾਂ ਗੱਲ ਕਰ ਲਈਏ ਉੱਥੇ, ਕਿਉਂਕਿ ਜਿਸ ਤਰ੍ਹਾਂ ਦਾ ਬੈਂਕ ਦਾ ਜਿਹੜਾ ਪ੍ਰੋਸੈਸ ਆ ਉਹ ਤਾਂ ਇੱਕ ਅਲੱਗ ਚੱਲਣਾ ਹੀ ਚੱਲਣਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇੱਥੇ ਇਸ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਜੋ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਤੁਸੀਂ ਤਾਂ ਆਪਣੀ ਬਣਦੀ ਕਾਰਵਾਈ ਕਰਨੀ ਸੀਗੀ, ਲੇਕਿਨ ਜੋ ਇਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਜਿਹੜਾ ਹੁਣ ਕਿਸੇ ਵੀ ਤਰ੍ਹਾਂ ਨਾਲ ਤੁਹਾਨੂੰ ਰੋਕ ਲਗਾਈ ਜਾਊਗੀ ਜਾਂ ਫਿਰ
ਇਹਨਾਂ ਨੇ ਹੁਣ ਸਾਨੂੰ ਇਹਨਾਂ ਨੇ ਇਹੀ ਚੀਜ਼ ਦੀ ਆੜ ਲੈਣੀ ਆ ਕਿ ਇਹਨਾਂ ਨੇ ਗੁਰੂ ਸਾਹਿਬ ਦੀ ਨਰਾਦਰੀ ਕਰੀ ਆ। ਔਰ ਮੈਂ ਐਸਜੀਪੀਸੀ ਨੂੰ ਹੱਥ ਜੋੜ ਕੇ ਸਾਰੀ ਸੰਪਰਦਾਇਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਕੋਈ ਵੀ ਡਿਸਆਨਰ ਨਹੀਂ ਕਰਿਆ ਹੈਗਾ ਮਹਾਰਾਜ ਨੂੰ। ਅਸੀਂ ਪ੍ਰੋਪਰ ਅੰਦਰ ਜੋ ਸਾਡੇ ਮਰਿਆਦਾ ਬਣਦੀ, ਅਸੀਂ ਉੱਦਾਂ ਹੀ ਗਏ ਆ। ਮਹਾਰਾਜ ਦਾ ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਦਾਂ ਹੀ ਪ੍ਰਕਾਸ਼ ਹੋ ਰਿਹਾ, ਬੰਦਾ ਉੱਦਾਂ ਹੀ ਚੌਰ ਸਾਹਿਬ ਕਰ ਰਿਹਾ, ਸਭ ਕੁਝ ਉੱਦਾਂ ਹੀ ਆ। ਅਸੀਂ ਬਿਲਕੁਲ ਵੀ ਉਹ ਚੀਜ਼ ਨੂੰ ਨਹੀਂ ਡਿਨਾਈ ਕਰ ਰਹੇ। ਸਿਰਫ ਇਹ ਹੈ ਕਿ ਸਰ, ਕੱਲ ਕੋਰਟ ਦੀ ਡੇਟ ਹੈ ਔਰ ਕੋਰਟ ਨੂੰ ਆਨਸਰ ਦੇਣਾ, ਆਰਡਰ ਕੋਰਟ ਦੇਣੇ ਸਰ।
ਜੀ,
ਅਸੀਂ ਇਸ ਗੱਲ ਲਈ
ਨਹੀਂ ਸਰ, ਸਾਡਾ ਹੋਰ ਕੋਈ ਨਹੀਂ, ਸਾਡਾ ਪਰਸਨਲ ਦਾ ਕੁਝ ਨਹੀਂ ਹੈ ਜੀ।
ਅਸੀਂ ਕਹਿ ਲਈਏ ਕਿ ਜਿਹੜੀ ਤੁਸੀਂ ਇੱਥੇ ਗੁਰੂ ਮਹਾਰਾਜ ਦੀ ਮਰਿਆਦਾ ਦੇਖ ਕੇ ਉਹਨਾਂ ਨੂੰ ਇਜਾਜ਼ਤ ਦਿੱਤੀ ਹੈ, ਇਸ ਚੀਜ਼ ਦੀ ਅਸੀਂ ਧੰਨਵਾਦੀ ਹਾਂ, ਤੁਸੀਂ ਕਿਸੇ ਤਰ੍ਹਾਂ ਦੀ ਮਰਿਆਦਾ ਦਾ ਉਲੰਘਣ ਨਹੀਂ ਕੀਤਾ, ਪਰ ਪਰਿਵਾਰ ਜਿਸ ਤਰੀਕੇ ਜੀ
ਦੇਖੋ, ਜਾਨ ਅਸੀਂ ਉਸ ਅਕਾਲ ਪੁਰਖ ਨੂੰ ਦੇਣਾ, ਜਾਨ ਅਸੀਂ ਉਸ ਅਕਾਲ ਪੁਰਖ ਨੂੰ ਦੇਣੀ ਹੈ ਜੀ, ਨੌਕਰੀਆਂ ਆਪਣੀ ਜਗ੍ਹਾ ਨੇ। ਤੇ ਅਸੀਂ ਇਹਨਾਂ ਨੂੰ ਵੀ ਇਹੀ ਲਾਸਟ ਟਾਈਮ ਮੈਂ ਸਮਝਾ ਕੇ ਗਿਆ ਸੀਗਾ ਕਿ ਗੁਰੂ ਸਾਹਿਬ ਦੀ ਆੜ ਨਾ ਲਓ, ਦੀ ਆੜ ਲੈ ਲਈ, ਹਰ ਚੀਜ਼ ਤੋਂ ਹਾਰ ਗਏ, ਹੁਣ ਗੁਰੂ ਸਾਹਿਬ ਨੂੰ ਨਾ ਕਰੋ ਇਦਾਂ।
ਫੈਕਟਰੀ ਦਾ ਵੀ ਜ਼ਿਕਰ ਕਰ ਰਹੇ ਕਿ ਫੈਕਟਰੀ
ਫੈਕਟਰੀ ਸਰ ਇਦਾਂ ਨਾ, ਇਹਨਾਂ ਨੇ ਫਰਾਡ ਦੇ ਕਾਰਨ ਇਹਨਾਂ ਨੇ ਸਾਨੂੰ ਕੋਲ ਲੋਨ ਲੈਣ ਤੋਂ ਪਹਿਲੇ ਸਰ ਕਾਫੀ ਲੋਟਸ ਆਫ ਇਹਨਾਂ ਨੇ ਬਿਆਨੇ ਕਰਤੇ ਸਰ। ਇਹਨਾਂ ਨੇ ਉਹਨਾਂ ਨਾਲ ਵੀ ਫਰਾਡ ਕੀਤਾ ਔਰ ਕੋਰਟ ਨੇ ਇਹ ਚੀਜ਼ ਨੂੰ ਕਲੀਅਰ ਕਰਤਾ ਕਿ ਬਾਈ ਤੁਸੀਂ ਫਰਾਡ ਕਰ ਰਹੇ ਹੋ ਬਾਰ-ਬਾਰ।
ਸੋ ਜਿਸ ਤਰੀਕੇ ਗੱਲਬਾਤ ਸਾਹਮਣੇ ਆ ਰਹੀ ਹੈ, ਇੱਥੇ ਹਾਲੇ ਤੱਕ ਪਰਿਵਾਰ ਗਲਤ ਦਿਸ ਰਿਹਾ, ਕਿਉਂਕਿ ਜਿਸ ਤਰੀਕੇ ਦੂਸਰੀ ਵਾਰ ਗੱਲ ਕਰ ਲਈਏ ਕਿ ਗੁਰੂ ਮਹਾਰਾਜ ਦੀ ਆੜ ਲੈ ਕੇ, ਕਿਉਂਕਿ ਜਦੋਂ ਵੀ ਆਉਂਦੇ ਨੇ ਦੱਸ ਕੇ ਆਉਂਦੇ ਨੇ, ਤਰੀਕ ਇੱਕ ਪਹਿਲਾਂ ਤੋਂ ਮਿੱਥੀ ਹੁੰਦੀ ਹੈ, ਪਰ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਆੜ ਦੇ ਵਿੱਚ ਇਸ ਤਰੀਕੇ ਘਰ ਨੂੰ ਬਚਾਉਣਾ ਜਾਂ ਪਰਿਵਾਰ ਨੂੰ ਬਚਾਉਣਾ, ਉਹ ਕਿਤੇ ਨਾ ਕਿਤੇ ਗਲਤ ਹੈ। ਸਤਿਕਾਰ ਕਮੇਟੀ ਨੂੰ ਵੀ ਜਿਸ ਤਰੀਕੇ ਸਾਡੀ ਬੇਨਤੀ ਹੈ ਕਿ ਇੱਕ ਵਾਰ ਇਸ ਤਰੀਕੇ ਚੈੱਕ ਕੀਤਾ ਜਾਵੇ। ਇਹਨਾਂ ਵੱਲੋਂ ਵੀ ਐਸਜੀਪੀਸੀ ਜਾਂ ਨੇੜਲੇ ਗੁਰਦੁਆਰਿਆਂ ਨੂੰ ਜਿਹੜਾ ਦੱਸਿਆ ਗਿਆ ਸੀਗਾ। ਭਾਈ ਸਾਹਿਬ, ਕੀ ਲੱਗਦਾ ਉਹਨਾਂ ਵੱਲੋਂ ਇਹ ਗੱਲ ਆਖੀ ਗਈ, ਤੁਸੀਂ ਪਿਛਲੀ ਵਾਰ ਵੀ ਗੁਰੂ ਮਹਾਰਾਜ ਦੀ ਆੜ ਕੀਤੀ ਸੀ?
ਕਦੋਂ ਸਰ?
ਉਹਨਾਂ ਨੇ ਕੈਮਰੇ ਦੇ ਵਿੱਚ ਆਖਿਆ,
ਕਦੋਂ ਕੀਤੀ ਹੈ? ਤੇ ਬੜੀ ਪੁਰਾਣੀ, 6 ਮਹੀਨੇ ਪੁਰਾਣੀ ਗੱਲ ਹੈ ਸਰ।
ਇਹ ਆਖ ਰਹੇ ਕਿ ਪਿਛਲੀ ਵਾਰ ਤਾਂ ਅਸੀਂ ਕੀਤੀ ਨਹੀਂ ਜੀ ਗੁਰੂ ਮਹਾਰਾਜ ਦੀ ਆੜ ਦੇ।
ਕੀਤੀ ਹੈ ਜੀ, ਨਹੀਂ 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 ਕੀਤੀ, ਮੇਰੇ ਕੋਲ ਹੈਗਾ ਔਨ ਰਿਕਾਰਡ ਹੈ ਸਰ, ਸਭ ਕੁਝ ਔਨ।
ਇਹ ਤੇ ਪਿਛਲੇ ਸਾਲ ਦੀ ਗੱਲ ਹੈ, ਇਹ ਤੇ ਪਿਛਲੇ ਸਾਲ ਦੀ ਗੱਲ ਹੈ ਸਰ, ਬੜੀ ਪੁਰਾਣੀ ਗੱਲ ਹੈ।
ਉਦੋਂ ਨਹੀਂ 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 ਇਹ ਜੋ ਮਰਜ਼ੀ ਕਹੀ ਜਾਣ ਸਰ, ਨਹੀਂ ਸਰ, ਉਦੋਂ ਵੀ ਚਸਪਾ ਲੱਗਣ ਤੋਂ ਬਾਅਦ ਸਰ, ਚਸਪਾ ਲੱਗਣ ਤੋਂ ਬਾਅਦ, ਔਰ I have the all videos, ਜਦੋਂ ਅਸੀਂ ਐਂਟਰ ਕੀਤੇ ਆ, ਇਹੀ ਮੈਮ ਸਿਕਿਉਰਿਟੀ ਵਾਲੇ ਨਾਲ ਸੀਗੇ, ਇਹਨਾਂ ਨੇ ਫੇਰ ਅੰਦਰ ਜਾ ਕੇ ਵੋਲਿਊਮ ਕੀਤਾ ਕਿ ਅੰਦਰ ਮਹਾਰਾਜ ਦਾ ਪ੍ਰਕਾਸ਼ ਹੈ।
ਉਹਦਾ ਪੈਸਾ ਪਾਠ ਚੱਲਦਾ ਪਿਆ ਸੀਗਾ। ਹਾਂ, ਇਹ ਤੇ ਹੁਣ ਉਹਦੇ ਸਰ, ਉਹ ਤੇ ਸਾਲ ਪੁਰਾਣੀ ਗੱਲ ਹੋ ਚੱਲੀ ਹੁਣ, ਉਹ ਤੇ 7-8 ਮਹੀਨੇ ਪੁਰਾਣੀ ਗੱਲ ਹੋ ਚੱਲੀ ਸਰ।
ਔਰ ਅਸੀਂ ਇੱਕ ਦਿਨ, ਅੱਛਾ ਹੋਇਆ ਸੀ, ਹੋਇਆ ਸੀ ਨਾ, ਹੋਇਆ ਸੀ ਨਾ, ਬਸ ਹਾਂ ਹੋਇਆ ਤੇ ਸੀ ਨਾ ਸਰ।
ਸਰ, ਅਸੀਂ ਸਰ ਅਖੰਡ ਪਾਠ ਨਹੀਂ ਰਖਵਾ ਸਕਦੇ, ਸਾਡਾ ਰਾਈਟ ਨਹੀਂਗਾ।
ਸਰ ਰੱਖ ਸਕਦੇ ਉੱਪਰ, ਚਲੋ ਤੁਹਾਨੂੰ ਪਤਾ ਤੁਹਾਡੇ ਘਰੇ ਆ ਕੰਮ ਹੋਣ ਵਾਲਾ, then ਕਿਉਂ ਉਸ ਟਾਈਮ ਤੇ ਕਿਉਂ ਕਰ ਰਹੇ ਹੋ
ਉਹ ਨਹੀਂ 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 ਸਰ। ਸਰ, ਜਦੋਂ ਔਖੀ ਘੜੀ ਆਏਗੀ ਤਾਂ ਅਸੀਂ
ਸਰ? ਤੁਸੀਂ ਸਾਰੀ ਕੋਰਟਸ ਵੱਲ ਗਏ ਹੋ।
ਸਰ, ਔਖੀ ਘੜੀ ਦੇ ਵਿੱਚ ਹਰ ਕੋਈ ਪਾਠ ਰੱਖਦਾ, ਸ਼ੁਕਰਾਨਾ ਕਰਦਾ, ਬੇਨਤੀ ਕਰਦਾ, ਅਰਦਾਸ ਕਰਦਾ, ਪਰ ਜਦ ਪਤਾ ਕਿ ਇਸ ਤਰੀਕ ਨੂੰ ਘਰ ਬੰਦ ਕਰਨ ਆਉਣਾ, ਉਦੋਂ ਨਹੀਂ ਨਾ ਰੱਖਣਾ ਚਾਹੀਦਾ ਸੀਗਾ।
ਹਾਂਜੀ, ਅਸੀਂ ਸਰ ਇਹਨਾਂ ਅੱਗੇ ਫਿਰ ਬੇਨਤੀ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਪੈਸੇ ਦੇਣ ਨੂੰ ਰਾਜੀ ਹੈਗੇ ਹਾਂ, ਅਸੀਂ ਇਹਨਾਂ ਨਾਲ ਸੈਟਲ ਕਰਨ ਨੂੰ ਤਿਆਰ ਹੈਗੇ ਹਾਂ। ਸਾਨੂੰ ਮੌਕਾ ਦਿੱਤਾ ਜਾਵੇ, ਸਾਨੂੰ ਘਰੋਂ ਬੇਘਰ ਨਾ ਕੀਤਾ ਜਾਵੇ। ਇਹ ਗਲਤ ਜੋ ਹੋ ਰਿਹਾ, ਗਲਤ ਹੋ ਰਿਹਾ। ਸਾਡੇ ਇਹ ਪ੍ਰਾਪਰਟੀ ਗ੍ਰੈਬ ਕਰਨਾ ਚਾਹੁੰਦੇ ਨੇ, ਹੋਰ ਇਹਨਾਂ ਦਾ ਕੋਈ ਮੰਤਵ ਨਹੀਂ ਹੈਗਾ। ਸਾਡੀ ਫੈਕਟਰੀ ਦੇ ਉੱਤੇ ਲੋਨ ਹੈਗਾ, ਸਾਡੀ ਫੈਕਟਰੀ ਦੀ ਪ੍ਰਾਪਰਟੀ ਨੂੰ ਇਗਨੋਰ ਕਰਕੇ ਉਹ ਬਾਰ-ਬਾਰ ਸਾਡੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਤੇ ਆਉਂਦੇ ਨੇ।
ਇਹ ਗੱਲ ਆਖ ਰਿਹਾ ਕਿ ਤੁਹਾਨੂੰ ਬੈਂਕ ਵੱਲੋਂ ਡਿਫਾਲਟ ਜਾਂ ਫਰਾਡ ਸਾਬਤ ਕੀਤਾ ਗਿਆ,
ਉਹ ਸਰ, let the authorities do it ਨਾ, who are they to say?
ਵੀ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ?
ਨਹੀਂ, let the authorities decide this. Why should we take our decisions ourselves?
But sir, ਜੇ ਡਿਸੀਜਨ ਆਪਣੀ ਤੇ ਗੱਲ ਹੈ ਤਾਂ ਫਿਰ ਤਾਂ ਕੋਰਟ ਵੱਲੋਂ ਜੋ ਚੀਜ਼ਾਂ ਜਾਰੀ ਹੋਈਆਂ ਨੇ ਉਸ ਤੇ ਤੁਹਾਡੇ ਕੀ?
ਸਰ, ਇਨਕੁਆਇਰੀ ਹੋ ਜਾਵੇ ਨਾ ਸਰ, ਇਸ ਤਰ੍ਹਾਂ ਦੇ ਨਾਲ ਨਾ ਆਪਾਂ ਪੂਰੀ ਆਪਣਾ ਨਿਸ਼ਕਰਸ਼ ਕਰ ਲਈਏ ਹਰ ਚੀਜ਼ ਦਾ। ਹੁਣੇ ਸਾਨੂੰ ਸਰ ਟਾਈਮ ਦਿੱਤਾ ਜਾਵੇ, ਅੰਦਰ ਪਾਠ ਚੱਲਦਾ ਪਿਆ ਹੈਗਾ ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਬੈਠ ਕੇ ਜੋ ਵੀ ਹੈਗਾ ਸੈਟਲ ਕਰਾਂਗੇ। ਹਾਂਜੀ।
ਸੋ ਪੂਰੇ ਘਰ ਨੂੰ ਜੇਕਰ ਗੱਲ ਕਰ ਲਈਏ, ਥੱਲੜੇ ਕਮਰੇ ਜਾਂ ਉੱਪਰਲੇ ਕਮਰੇ ਸੀਜ਼ ਕਰ ਲਿੱਤੇ ਗਏ, ਪਰ ਗੁਰੂ ਮਹਾਰਾਜ ਦੇ ਲਈ ਇੱਕ ਕਿਚਨ ਜਿਹੜੀ ਹੈ ਖਾਲੀ ਛੱਡੀ ਗਈ ਹੈ, ਜਾਂ ਬਾਕੀ ਗੱਲ ਕਰ ਲਈਏ ਕਿ ਜੋ ਜੋ ਮਰਿਆਦਾ ਅਨੁਸਾਰ ਜੋ ਚੀਜ਼ਾਂ ਚਾਹੀਦੀਆਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਨੇ ਤੇ ਬਾਹਰ ਦੋ ਗਾਰਡ ਬਿਠਾ ਕੇ ਚੱਲਿਆ ਜੀ। ਜਦ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਥੋਂ ਲੈ ਕੇ ਜਾਣਗੇ, ਸੁਖਾਸਨ ਸਾਹਿਬ ਹੋਏਗਾ, ਤਾਂ ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਦੇ ਜਦ ਭੋਗ ਪੈਣਗੇ ਤਾਂ ਉਸ ਤੋਂ ਬਾਅਦ ਜਿਹੜੀ ਹੈ ਘਰ ਨੂੰ ਸੀਜ਼ ਕੀਤਾ ਜਾਏਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਰਹਿਮਤ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, Amritsar.